ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਪੰਜਾਬੀ ਸਟਾਈਲ ਬ੍ਰੈਡ ਪਕੌੜੇ। ਬਾਰਿਸ਼ ਦੇ ਮੌਸਮ ਦੇ ਵਿੱਚ ਚਾਹ ਦੇ ਨਾਲ ਬ੍ਰੈਡ ਪਕੌੜੇ ਬਹੁਤ ਹੀ ਟੇਸਟੀ ਲੱਗਦੇ ਆ। ਬਹੁਤ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਪਈਆਂ ਚੀਜ਼ਾਂ ਤੋਂ ਬਣਾ ਕੇ ਤਿਆਰ ਕਰਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀ ਵਧੀਆ ਲੱਗਦੀ ਹੈ, ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਿਆ ਇੱਕ ਬਾਉਲ, ਯਾਨੀ ਕਿ ਇੱਕ ਕਟੋਰੀ ਵੇਸਣ। ਵੇਸਣ ਨੂੰ ਮੈਂ ਛਾਣ ਕੇ ਲਿਆ ਜੀ। ਪਹਿਲਾਂ ਆਪਾਂ ਬੈਟਰ ਬਣਾ ਕੇ ਤਿਆਰ ਕਰਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ, ਚਮਚ ਦਾ ਚੌਥਾ ਹਿੱਸਾ ਧਨੀਆ ਪਾਊਡਰ ਤੇ ਅੱਧਾ ਚਮਚ ਇੱਥੇ ਮੈਂ ਲਿਆ ਆਮਚੂਰ ਪਾਊਡਰ ਦਾ ਤੇ ਇੱਕ ਚਮਚ ਕਸਤੂਰੀ ਮੇਥੀ। ਆਮਚੂਰ ਪਾਊਡਰ ਜ਼ਰੂਰ ਲੈਣਾ, ਇਹਦੇ ਨਾਲ ਬਹੁਤ ਹੀ ਚਟਪਟੇ ਤੇ ਕਰਾਰੇ ਜਿਹੜੇ ਆਪਣੇ ਆ ਬ੍ਰੈਡ ਪਕੌੜੇ ਬਣ ਕੇ ਤਿਆਰ ਹੁੰਦੇ ਆ। ਸਾਰੀਆਂ ਚੀਜ਼ਾਂ ਪਾ ਕੇ ਆਪਾਂ ਚੰਗੀ ਤਰ੍ਹਾਂ ਵੇਸਣ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਫਿਰ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਇੱਕ ਸਮੂਥ ਘੋਲ ਤਿਆਰ ਕਰਨਾ ਹੈ, ਯਾਨੀ ਕਿ ਬੈਟਰ ਆਪਾਂ ਨੂੰ ਸਮੂਥ ਚਾਹੀਦਾ। ਤੇ ਮੈਂ ਇੱਥੇ ਵਿਸਕਰ ਲਿਆ ਹੈ, ਵਿਸਕਰ ਦੇ ਨਾਲ ਹਿਲਾਉਂਦੇ ਹੋਏ ਆਪਾਂ ਥੋੜਾ ਥੋੜਾ ਪਾਣੀ ਪਾਵਾਂਗੇ। ਦੂਸਰੀ ਵਾਰ ਫਿਰ ਮੈਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ ਹੈ ਤੇ ਮੈਂ ਇੱਥੇ ਵਿਸਕਰ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੀ। ਤੁਸੀਂ ਇੱਥੇ ਕੜਛੀ ਜਾਂ ਚਮਚੇ ਦੀ ਵਰਤੋਂ ਵੀ ਕਰ ਸਕਦੇ ਹੋ ਇਹਨੂੰ ਮਿਕਸ ਕਰਨ ਲਈ। ਇਸੇ ਹੀ ਤਰ੍ਹਾਂ ਥੋੜਾ ਥੋੜਾ ਕਰਕੇ ਮੈਂ 3 ਤੋਂ 4 ਵਾਰੀ ਇਹਦੇ ਵਿੱਚ ਇਸ ਤਰ੍ਹਾਂ ਪਾਣੀ ਪਾਇਆ ਹੈ ਜੀ ਤੇ ਆਪਾਂ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਫੈਂਟਣਾ ਹੈ 3 ਤੋਂ 4 ਮਿੰਟ। 4 ਮਿੰਟ ਮੈਂ ਲਗਾਤਾਰ ਇਹਨੂੰ ਫੈਂਟਣ ਤੋਂ ਬਾਅਦ ਇਸ ਤਰ੍ਹਾਂ ਦਾ ਆਪਾਂ ਘੋਲ ਬਣਾ ਕੇ ਤਿਆਰ ਕਰ ਲੈਣਾ ਹੈ, ਯਾਨੀ ਕਿ ਜਿਹੜਾ ਆਪਾਂ ਨੂੰ ਬੈਟਰ ਆ ਬਿਲਕੁਲ ਇਸ ਤਰ੍ਹਾਂ ਦਾ ਚਾਹੀਦਾ ਹੈ। ਤੇ ਮੈਂ ਤੁਹਾਨੂੰ ਇੱਥੇ ਕੜਛੀ ਦੇ ਨਾਲ ਵੀ ਹਿਲਾ ਕੇ ਦਿਖਾਉਂਦੀ ਹਾਂ ਕਿ ਆਪਾਂ ਨੂੰ ਬੈਟਰ ਜਿਹੜਾ ਕਿਸ ਤਰ੍ਹਾਂ ਦਾ ਚਾਹੀਦਾ ਹੈ। ਦੇਖੋ, ਕੜਛੀ ਦੇ ਉੱਪਰ ਇਸ ਤਰ੍ਹਾਂ ਲੱਗ ਰਿਹਾ ਹੈ, ਬਿਲਕੁਲ ਹੀ ਆਪਾਂ ਨੂੰ ਇਸ ਤਰ੍ਹਾਂ ਦਾ ਬੈਟਰ ਚਾਹੀਦਾ ਹੈ। ਨਾ ਹੀ ਤਾਂ ਇਹ ਜ਼ਿਆਦਾ ਗਾੜਾ ਹੈ ਤੇ ਨਾ ਹੀ ਪਤਲਾ ਹੈ। ਬੈਟਰ ਆਪਣਾ ਤਿਆਰ ਹੋ ਚੁੱਕਾ, ਉਹਨੂੰ ਆਪਾਂ ਕਵਰ ਕਰਕੇ ਸਾਈਡ ਤੇ ਰੱਖ ਦੇਣਾ ਹੈ ਜੀ। ਤੇ ਫਿਰ ਆਪਾਂ ਫਿਲਿੰਗ ਤਿਆਰ ਕਰਦੇ ਹਾਂ। ਅੱਜ ਆਪਾਂ ਸਟਫਿੰਗ ਵਾਲੇ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਲਏ ਆ 4 ਉਬਲੇ ਹੋਏ ਆਲੂ, ਇਹਨਾਂ ਨੂੰ ਬਿਲਕੁਲ ਮੈਂ ਠੰਡਾ ਕਰ ਲਿਆ ਹੈ। ਠੰਡਾ ਕਰਕੇ ਵਰਤਾਂਗੇ। ਅਗਰ ਤੁਸੀਂ ਗਰਮ ਆਲੂਆਂ ਨੂੰ ਇਸ ਤਰ੍ਹਾਂ ਮੈਸ਼ ਕਰੋਗੇ ਤਾਂ ਤੁਹਾਡੀ ਜਿਹੜੀ ਸਟਫਿੰਗ ਆ ਉਹ ਗਿੱਲੀ ਗਿੱਲੀ ਜੀ ਬਣੇਗੀ, ਤੁਹਾਡੇ ਹੱਥਾਂ ਨਾਲ ਹੀ ਚਿਪਕੀ ਜਾਵੇਗੀ। ਫਿਰ ਆਪਾਂ ਮੈਸ਼ਰ ਦੇ ਨਾਲ ਇਸ ਤਰ੍ਹਾਂ ਆਲੂ ਆ ਜਿਹੜੇ ਮੈਸ਼ ਕਰ ਲੈਣੇ ਆ। ਤੁਸੀਂ ਇੱਥੇ ਆਲੂਆਂ ਨੂੰ ਕੱਦੂਕਸ਼ ਕਰਕੇ ਵੀ ਵਰਤ ਸਕਦੇ ਹੋ। ਆਲੂ ਮੈਸ਼ ਹੋ ਗਏ ਆ ਜੀ। ਇਸ ਤੋਂ ਬਾਅਦ ਮੈਂ ਲਿਆ ਹੈ ਚਮਚ ਦਾ ਚੌਥਾ ਹਿੱਸਾ ਜੀਰਾ, ਅੱਧਾ ਚਮਚ ਸਾਬਤ ਧਨੀਆ ਤੇ ਸਵਾਦ ਅਨੁਸਾਰ ਨਮਕ।
ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਧਨੀਆ ਪਾਊਡਰ। ਅੱਧਾ ਚਮਚ ਲਿਆ ਏ ਜੀ ਮੈਂ ਆਮਚੂਰ ਪਾਊਡਰ, ਇਹ ਜ਼ਰੂਰ ਲੈਣਾ ਹੈ। ਤੇ ਅੱਧਾ ਇੱਕ ਚਮਚ ਲਿਆ ਏ ਮੈਂ ਕਸਤੂਰੀ ਮੇਥੀ ਤੇ 2 ਚਮਚ ਇੱਥੇ ਮੈਂ ਲਿਆ ਜੀ ਇਮਲੀ ਦੀ ਖੱਟੀ ਮਿੱਠੀ ਚਟਨੀ। ਇਹਦੀ ਰੈਸਪੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ 2 ਹਰੀਆਂ ਮਿਰਚਾਂ ਲਈਆਂ, ਉਹਨਾਂ ਨੂੰ ਮੈਂ ਬਰੀਕ ਕੱਟ ਲਿਆ ਏ। ਤੇ ਥੋੜਾ ਜਿਹਾ ਆਪਾਂ ਜਿਹੜਾ ਅਦਰਕ ਲੈਣਾ, ਅਦਰਕ ਜ਼ਰੂਰ ਪਾਉਣਾ ਹੈ ਜੀ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਸਟਫਿੰਗ ਦਾ। ਇਹਨੂੰ ਮੈਂ ਗ੍ਰੇਟ ਕਰਕੇ ਲਿਆ ਏ, ਯਾਨੀ ਕਿ ਕੱਦੂਕਸ਼ ਕਰਕੇ ਲਿਆ ਏ। ਤੁਸੀਂ ਅਦਰਕ ਕੁੱਟ ਕੇ ਵੀ ਲੈ ਸਕਦੇ ਹੋ। ਤੁਸੀਂ ਇੱਥੇ ਅਦਰਕ ਤੇ ਸਾਬੁਤ ਧਨੀਆ ਤੇ ਆਮਚੂਰ ਪਾਊਡਰ ਜ਼ਰੂਰ ਪਾਉਣਾ ਹੈ। ਇਹਦੇ ਨਾਲ ਜਿਹੜੇ ਬ੍ਰੈਡ ਪਕੌੜੇ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਤੇ ਜਿਹੜੀ ਸਟਫਿੰਗ ਆ ਬਹੁਤ ਹੀ ਵਧੀਆ ਲੱਗਦੀ ਆ। ਫਿਰ ਸਾਰੇ ਮਸਾਲੇ ਆ ਜਿਹੜੇ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਜੀ ਆਲੂਆਂ ਦੇ ਨਾਲ, ਤਾਂ ਜੋ ਜਿਹੜੇ ਮਸਾਲੇ ਚੰਗੀ ਤਰ੍ਹਾਂ ਆਪਣੇ ਮਿਕਸ ਹੋ ਜਾਣ। ਤੁਸੀਂ ਇੱਥੇ ਹੱਥ ਦੇ ਨਾਲ ਵੀ ਕਰ ਸਕਦੇ ਹੋ ਤੇ ਇਸ ਤਰ੍ਹਾਂ ਕੜਛੀ ਦੇ ਨਾਲ ਵੀ ਕਰ ਸਕਦੇ ਹੋ। ਮੈਂ ਮਸਾਲੇ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਕਰ ਲਿਆ ਤੇ ਆਪਣੀ ਜਿਹੜੀ ਸਟਫਿੰਗ ਆ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਉਸ ਤੋਂ ਬਾਅਦ ਮੈਂ ਇੱਥੇ ਲਿਆ ਜੀ ਕੁਛ ਪੀਸ, ਯਾਨੀ ਕਿ ਕੁਝ ਸਲਾਈਸ ਮੈਂ ਇੱਥੇ ਲਏ ਆ ਬ੍ਰੈਡ ਦੇ। ਮੈਂ ਬਰਾਊਨ ਬ੍ਰੈਡ ਲਈ ਹੈ, ਤੁਸੀਂ ਵਾਈਟ ਬ੍ਰੈਡ ਵੀ ਲੈ ਸਕਦੇ ਹੋ। ਸਟਫਿੰਗ ਆਲੂਆਂ ਦੀ ਆਪਣੀ ਆਲਮੋਸਟ ਰੈਡੀ ਆ। ਤੇ ਉਸ ਤੋਂ ਬਾਅਦ ਇਹ ਲਈ ਆ ਇਮਲੀ ਦੀ ਖੱਟੀ ਮਿੱਠੀ ਚਟਨੀ। ਇਹਦੀ ਜਗ੍ਹਾ ਤੇ ਤੁਸੀਂ ਹਰੀ ਚਟਨੀ ਵੀ ਲੈ ਸਕਦੇ ਹੋ। ਇੱਥੇ ਬੱਚਿਆਂ ਨੇ ਖਾਣੀ ਸੀ, ਇਸ ਲਈ ਮੈਂ ਹਰੀ ਚਟਨੀ ਨਹੀਂ ਯੂਜ਼ ਕਰ ਰਹੀ। ਉਸ ਤੋਂ ਬਾਅਦ ਨਾਲ ਹੀ ਮੈਂ ਦੂਸਰੇ ਸਲਾਈਸ ਤੇ ਅਪਲਾਈ ਕੀਤੀ ਹੈ ਜੀ ਟਮਾਟੋ ਕੈਚਅਪ, ਟਮਾਟੋ ਸੌਸ, ਇਹ ਤੁਸੀਂ ਜ਼ਰੂਰ ਲੈਣੀ ਆ। ਦੋਨਾਂ ਪੀਸਾਂ ਤੇ ਆਪਾਂ ਇੱਕ ਪੀਸ ਤੇ ਆਪਾਂ ਇਮਲੀ ਦੀ ਖੱਟੀ ਮਿੱਠੀ ਚਟਨੀ ਤੇ ਦੂਜੇ ਪੀਸ ਤੇ ਆਪਾਂ ਟਮਾਟੋ ਕੈਚਅਪ ਲਗਾ ਦਿੱਤੀ ਆ। ਫਿਰ ਇਹ ਜੋ ਆਪਾਂ ਸਟਫਿੰਗ ਤਿਆਰ ਕੀਤੀ ਆ ਆਲੂ ਵਾਲੀ, ਇਹ ਆਪਾਂ ਅਪਲਾਈ ਕਰ ਦੇਣੀ ਆ, ਯਾਨੀ ਕਿ ਇਹ ਆਪਾਂ ਇੱਕ ਪੀਸ ਦੇ ਉੱਪਰ ਲਗਾ ਲੈਣੀ ਆ। ਤੁਸੀਂ ਇਹਨੂੰ ਜ਼ਿਆਦਾ ਮਾਤਰਾ ਦੇ ਵਿੱਚ ਵੀ ਲਗਾ ਸਕਦੇ ਹੋ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਲਗਾ ਰਹੀ ਹਾਂ ਇਸ ਤਰ੍ਹਾਂ ਵੀ ਲਗਾ ਕੇ ਤਿਆਰ ਕਰ ਸਕਦੇ ਹੋ। ਸਟਫਿੰਗ ਮੈਂ ਲਾ ਦਿੱਤੀ ਆ ਜੀ। ਹੁਣ ਆਪਾਂ ਜਿਹੜੇ ਪੀਸ ਤੇ ਕੈਚਅਪ ਲਾਈ ਆ ਉਹ ਆਪਾਂ ਉਹਦੇ ਉੱਪਰ ਰੱਖ ਦੇਣਾ ਹੈ ਤੇ ਹੱਥਾਂ ਦੇ ਨਾਲ, ਹਲਕੇ ਹਲਕੇ ਹੱਥਾਂ ਦੇ ਨਾਲ ਇੱਥੇ ਆਪਾਂ ਇਹਨੂੰ ਪ੍ਰੈਸ ਕਰ ਦੇਣਾ ਹੈ। ਪ੍ਰੈਸ ਕਰਕੇ ਫਿਰ ਆਪਾਂ ਇਹਨੂੰ ਕੱਟਣਾ ਹੈ ਜੀ। ਮੈਂ ਕੱਟ ਕੇ ਇਹਦੇ ਕਰ ਰਹੀ ਹਾਂ 2 ਪੀਸ। ਤੁਸੀਂ ਇੱਥੇ ਬ੍ਰੈਡ ਦੇ 4 ਪੀਸ ਵੀ ਕੱਟ ਕੇ ਤਿਆਰ ਕਰ ਸਕਦੇ ਹੋ ਆਪਣੇ ਮਨਪਸੰਦ ਦੇ ਹਿਸਾਬ ਦੇ ਨਾਲ। ਤੁਸੀਂ ਇਹਦੇ ਛੋਟੇ ਪੀਸ ਬਣਾਉਣੇ ਚਾਹੁੰਦੇ ਹੋ ਜਾਂ ਵੱਡੇ ਪੀਸ। ਦੇਖੋ ਆਪਣੀ ਸਟਫਿੰਗ ਫਿਲ ਹੋ ਗਈ ਹੈ ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ। ਤੁਸੀਂ ਇਸੇ ਤਰ੍ਹਾਂ ਹੀ ਇਹਨੂੰ ਤਵੇ ਤੇ ਸੇਕ ਕੇ, ਅਗਰ ਤੁਸੀਂ ਇਹਨਾਂ ਨੂੰ ਫਰਾਈ ਨਹੀਂ ਕਰਨਾ ਚਾਹੁੰਦੇ ਤਾਂ ਇਹਦਾ ਸੈਂਡਵਿਚ ਜਾਂ ਟੋਸਟ ਬਣਾ ਕੇ ਵੀ ਖਾ ਸਕਦੇ ਹੋ। ਇਸੇ ਤਰ੍ਹਾਂ ਮੈਂ ਦੂਸਰੇ ਬ੍ਰੈਡ ਦੇ ਵਿੱਚ ਵੀ ਸਟਫਿੰਗ ਲਗਾ ਲਈ ਹੈ ਜੀ ਤੇ ਉਹਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲੈਣਾ ਹੈ। ਸਾਰੇ ਬ੍ਰੈਡਾਂ ਦੇ ਵਿੱਚ ਆਪਾਂ ਸਟਫਿੰਗ ਭਰ ਲੈਣੀ ਆ ਤੇ ਉਹਨਾਂ ਨੂੰ ਫਿਰ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲੈਣਾ ਹੈ।
ਇਸੇ ਤਰ੍ਹਾਂ ਸਾਰੇ ਬ੍ਰੈਡਾਂ ਦੇ ਵਿੱਚ ਮੈਂ ਸਟਫਿੰਗ ਭਰ ਕੇ ਉਹਨਾਂ ਨੂੰ ਕੱਟ ਕੇ ਤਿਆਰ ਕਰ ਲਿਆ ਏ। ਫਿਰ ਆਪਾਂ ਸਟਫਿੰਗ ਦੇ ਵਿੱਚ ਪਾਉਣਾ ਹੈ ਜੀ ਮਿੱਠਾ ਸੋਡਾ। ਇੱਥੇ ਮੈਂ ਚਮਚ ਦੇ ਚੌਥੇ ਹਿੱਸੇ ਦੇ ਵੀ ਦੋ ਹਿੱਸੇ ਕਰਕੇ, ਯਾਨੀ ਕਿ 2 ਪਿੰਚ ਇੱਥੇ ਮੈਂ ਮਿੱਠਾ ਸੋਡਾ ਲੈ ਕੇ ਉਹਨੂੰ ਸਟਫਿੰਗ ਦੇ ਵਿੱਚ ਪਾ ਦਿੱਤਾ ਹੈ ਤੇ ਫਿਰ ਆਪਾਂ ਚੰਗੀ ਤਰ੍ਹਾਂ ਉਹਨੂੰ ਮਿਕਸ ਕਰ ਲੈਣਾ। ਇਸ ਦੇ ਨਾਲ ਜਿਹੜੇ ਆਪਣੇ ਬ੍ਰੈਡ ਪਕੌੜੇ ਆ ਬਹੁਤ ਹੀ ਨਰਮ ਬਣਨਗੇ। ਫਿਰ ਇਸ ਤਰ੍ਹਾਂ ਆਪਾਂ ਬ੍ਰੈਡ ਦਾ ਇੱਕ ਪੀਸ ਲੈਣਾ ਹੈ ਤੇ ਵਿੱਚ ਬੈਟਰ ਦੇ ਇਸ ਤਰ੍ਹਾਂ ਡਿਪ ਕਰ ਲੈਣਾ ਹੈ। ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੇ ਬੈਟਰ ਲਗਾ ਕੇ 1 ਮਿੰਟ ਉਹਨੂੰ ਇਸ ਤਰ੍ਹਾਂ ਰੱਖਣਾ ਹੈ, ਜਦੋਂ ਤੱਕ ਕਿ ਜਿਹੜੀਆਂ ਇਹਦੀਆਂ ਬੂੰਦਾਂ ਜਾਂ ਡ੍ਰੌਪਸ ਗਿਰ ਰਹੀਆਂ ਉਹ ਮਤਲਬ ਗਿਰਨੋਂ ਹਟ ਜਾਣ, ਯਾਨੀ ਕਿ ਡਿੱਗਣੋਂ ਹਟ ਜਾਣ। ਫਿਰ ਆਪਾਂ ਦੂਜੀ ਸਾਈਡ ਮੇਰਾ ਤੇਲ ਗਰਮ ਹੋਣ ਲਈ ਰੱਖਿਆ ਸੀ, ਉਹਦੇ ਵਿੱਚ ਪਾ ਦੇਣਾ ਹੈ। ਇੱਥੇ ਮੈਂ ਲਿਆ ਹੈਗਾ ਜੀ ਰਿਫਾਈਨਡ ਆਇਲ। ਤੁਸੀਂ ਇੱਥੇ ਸਰੋਂ ਦਾ ਤੇਲ ਵੀ ਵਰਤ ਸਕਦੇ ਹੋ। ਸਰੋਂ ਦੇ ਤੇਲ ਦੇ ਵਿੱਚ ਵੀ ਬਹੁਤ ਕਰਾਰੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਤੇ ਮੈਂ ਇਸੇ ਤਰ੍ਹਾਂ 2 ਪੀਸ ਡਿਪ ਕਰਕੇ ਬੈਟਰ ਦੇ ਵਿੱਚ ਉਹਨਾਂ ਨੂੰ ਇਹਦੇ ਵਿੱਚ ਪਾ ਦਿੱਤਾ ਹੈ ਤੇ ਆਪਾਂ ਫਿਰ ਇਸ ਤਰ੍ਹਾਂ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਤੇਲ ਪਾਵਾਂਗੇ। ਬਸ ਇੱਥੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਤੇਲ ਦੇ ਛਿੱਟੇ ਤੁਹਾਡੇ ਤੇ ਨਾ ਪੈ ਜਾਣ। ਹੌਲੀ ਹੌਲੀ ਆਪਾਂ ਇਹਨਾਂ ਨੂੰ ਫਿਰ ਮੀਡੀਅਮ ਫਲੇਮ ਤੇ ਫਰਾਈ ਕਰਨਾ ਹੈ। ਗੈਸ ਦੀ ਫਲੇਮ ਆਪਣੀ ਨਾ ਹੀ ਤਾਂ ਘੱਟ ਹੋਣੀ ਚਾਹੀਦੀ ਹੈ। ਜੇ ਤੁਹਾਡਾ ਗੈਸ ਘੱਟ ਹੋਵੇਗਾ ਤਾਂ ਤੁਹਾਡੇ ਬ੍ਰੈਡ ਪਕੌੜਿਆਂ ਦੇ ਵਿੱਚ ਤੇਲ ਚਲਾ ਜਾਵੇਗਾ, ਜ਼ਿਆਦਾ ਹੀ ਤੇਲ ਤੇਲ ਹੋ ਜਾਵੇਗਾ। ਅਗਰ ਤੁਹਾਡੀ ਫਲੇਮ ਜ਼ਿਆਦਾ ਹੋਵੇਗੀ ਤਾਂ ਤੁਹਾਡੇ ਜਿਹੜੇ ਬ੍ਰੈਡ ਪਕੌੜੇ ਆ ਬਾਹਰੋਂ ਤਾਂ ਪੱਕ ਜਾਣਗੇ, ਵਿੱਚੋਂ ਕੱਚੇ ਰਹਿਣਗੇ। ਬਸ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਹੈ। ਇਸ ਤਰ੍ਹਾਂ ਹੀ ਸਾਈਡਾਂ ਪਲਟਦੇ ਹੋਏ ਹੌਲੀ ਹੌਲੀ ਆਪਾਂ ਇਹਨੂੰ ਬ੍ਰੈਡ ਪਕੌੜੇ ਨੂੰ ਫਰਾਈ ਕਰ ਲੈਣਾ ਹੈ। ਦੇਖੋ, ਇਸ ਤਰ੍ਹਾਂ ਦਾ ਕਲਰ ਆਉਣ ਤੇ ਫਿਰ ਇਸ ਤਰ੍ਹਾਂ ਆਪਾਂ ਉੱਪਰ ਚੱਕਦੇ ਹੋਏ ਇਹਦਾ ਐਕਸਟਰਾ ਤੇਲ ਆ ਨਿਕਲਣ ਤੱਕ ਆਪਾਂ ਇਸੇ ਤਰ੍ਹਾਂ ਰੱਖਣਾ ਹੈ। ਐਕਸਟਰਾ ਤੇਲ ਨਿਕਲ ਜਾਣ ਤੇ ਫਿਰ ਆਪਾਂ ਇਹਨਾਂ ਨੂੰ ਸਾਈਡ ਤੇ ਪਲੇਟ ਦੇ ਵਿੱਚ ਰੱਖ ਲੈਣਾ ਹੈ। ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰ ਲੈਣੇ ਆ। ਇਹਨਾਂ ਉੱਪਰ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਤੇਲ ਪਾਉਣਾ, ਪਰ ਤੇਲ ਨੂੰ ਧਿਆਨ ਦੇ ਨਾਲ ਪਾਉਣਾ ਹੈ ਤੇ ਹਲਕਾ ਹਲਕਾ ਜਦੋਂ ਇੱਕ ਸਾਈਡ ਥੋੜ੍ਹੀ ਪੱਕ ਜਾਵੇ 10-15 ਸੈਕਿੰਡ ਦੇ ਬਾਅਦ ਫਿਰ ਉਹਨੂੰ ਆਪਾਂ ਇਸ ਤਰ੍ਹਾਂ ਪਲਟੀ ਕਰ ਦੇਣਾ ਹੈ। ਬਿਲਕੁਲ ਇਸ ਤਰ੍ਹਾਂ ਪਲਟੀ ਕਰ ਦੇਣਾ, ਬਹੁਤ ਹੀ ਆਰਾਮ ਦੇ ਨਾਲ। ਧਿਆਨ ਰੱਖਣਾ ਹੈ ਕਿ ਤੁਹਾਡੇ ਉੱਪਰ ਤੇਲ ਦਾ ਛਿੱਟਾ ਨਾ ਪਵੇ। ਇਸੇ ਤਰ੍ਹਾਂ ਸਾਈਡਾਂ ਪਲਟਦੇ ਹੋਏ ਆਪਾਂ ਜਿਹੜੇ ਆ ਬ੍ਰੈਡ ਪਕੌੜੇ ਉਹਨਾਂ ਨੂੰ ਫਰਾਈ ਕਰ ਲੈਣਾ ਹੈ ਤੇ ਕਲਰ ਚੇਂਜ ਜਦੋਂ ਕਿ ਇਸ ਤਰ੍ਹਾਂ ਦਾ ਗੋਲਡਨ ਕਲਰ ਹੋ ਜਾਵੇ, ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ। ਬਹੁਤ ਹੀ ਟੇਸਟੀ, ਬਹੁਤ ਹੀ ਸੌਫਟ, ਚਟਪਟੇ ਆਪਣੇ ਬ੍ਰੈਡ ਪਕੌੜੇ ਬਣ ਕੇ ਤਿਆਰ ਹੁੰਦੇ ਆ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਦੇ ਨਾਲ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਇਸੇ ਤਰ੍ਹਾਂ ਸਾਰੇ ਆਪਣਾ ਪਿਆਰ ਬਣਾਈ ਰੱਖਿਓ। ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰ ਲੈਣੇ ਆ ਜੀ।
ਤੁਸੀਂ ਇਹਨੂੰ ਚਾਹ ਕੌਫੀ ਦੇ ਨਾਲ ਸਰਵ ਕਰਿਓ, ਨਾਲ ਥੋੜੀ ਕੈਚਅਪ, ਮਿਊਨੀਸ ਜਾਂ ਖੱਟੀ ਮਿੱਠੀ ਇਮਲੀ ਦੀ ਚਟਨੀ ਜ਼ਰੂਰ ਲਿਓ। ਬਹੁਤ ਹੀ ਟੇਸਟੀ ਲੱਗਦੀ ਹੈ। ਬਾਰਿਸ਼ ਦੇ ਮੌਸਮ ਦੇ ਵਿੱਚ ਤੁਹਾਡੇ ਘਰੇ ਗੈਸਟ ਆਉਂਦੇ, ਤੁਸੀਂ ਉਦੋਂ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਨਵੀਂ ਰੈਸਪੀ ਨਵੀਂ ਵੀਡੀਓ ਦੇ ਲਈ ਨਾਲ। ਤਦ ਤੱਕ ਦੇ ਲਈ thank you so much, bye bye.